ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਛਾ, ਆ ਥੋੜੇ ਦਿਨਾਂ ਤੋਂ ਦੇਖ ਹੀ ਰਹੇ ਆ ਕੀ ਕੁਛ ਬਣ ਡਿਆ, ਬੁਰੇ ਹਾਲਾਤ, ਮਾੜੀ ਕਿਸਮਤ। ਕਿਸਮਤ ਨਹੀਂ ਇਹਨੂੰ ਕਹਿ, ਕਿਸਮਤਾਂ ਤੇ ਚਲੋ ਚੰਗੀਆਂ ਮਾੜੀਆਂ 'ਚ ਨਹੀਂ ਮੈਂ ਵਿਸ਼ਵਾਸ ਰੱਖਦਾ ਏਡਾ, ਗੱਲ ਕਰਨ ਨੂੰ ਇੱਕ ਬਣੀ ਆ। ਹੁਣ ਇਹ ਜਿਹੜੇ ਹੜ੍ਹ ਆਉਂਦੇ ਆ, ਇਹਨੂੰ ਕੀ ਤੁਸੀਂ ਕੁਦਰਤੀ ਆਫਤ ਕਹਿ ਦੋਗੇ? ਠੀਕ ਹੈ ਜੀ, ਕੁਦਰਤੀ ਆਫਤਾਂ ਹੁੰਦੀਆਂ, ਕੁਦਰਤੀ ਆਫਤਾਂ ਹੁੰਦੀਆਂ ਵਾ, ਭੁਚਾਲ ਆ ਜਾਣਾ, ਬਿਜਲੀ ਡਿੱਗ ਪੈਣੀ ਅਸਮਾਨਾਂ 'ਚੋਂ, ਇਹਨੂੰ ਹੜ੍ਹ ਨੂੰ ਆਪਾਂ ਕੁਦਰਤੀ ਆਫਤ ਨਹੀਂ ਕਹਿ ਸਕਦੇ, ਇਹ ਤੇ ਆਪਣੀ ਆਪਣੀ ਬਣਾਈ ਹੋਈ ਆਫਤ ਆ। ਹੁਣ ਵੇਖੋ ਆ ਹੜ੍ਹ ਆਏ ਆ ਤੇ ਵੇਖ ਵੇਖ ਕੇ ਮਨ ਨੂੰ ਕੁਛ ਹੁੰਦਾ ਵਾ, ਕਿਸ ਤਰ੍ਹਾਂ ਡੰਗਰ ਰੁੜਦੇ ਜਾਂਦੇ ਆ, ਘਰ ਬੁਰੇ ਹਾਲ, ਦਸ ਦਸ ਸਾਲ ਲੋਕਾਂ ਨੇ ਉੱਠਣਾ ਨਹੀਂ, ਸਿੱਧੇ ਨਹੀਂ ਹੋਣਾ, ਜਿਹੜੇ ਹਾਲਾਤ ਅੱਜ ਘਰਾਂ 'ਚ ਬਣ ਗਏ ਆ। ਸੇਵਾ ਵਾਲੇ ਸੇਵਾ ਲਈ ਭੱਜੇ ਜਾ ਰਹੇ ਆ ਤੇ ਲੋਕੀ ਤੇ ਮਤਲਬ ਇਹਨੂੰ ਨਾ ਇੱਕ ਐ ਚੀਜ਼ ਨੂੰ ਲੈਂਦੇ ਆ ਵੀ ਹੁਣ ਹੜ੍ਹ ਆ ਗਏ ਤੇ ਹੁਣ ਆਪਾਂ ਐ ਤਕੜੇ ਹੋ ਗਏ ਨਾ, ਹੁਣ ਫੜ ਲੋ ਜਾਵੇ ਨਾ, ਜੇ ਐ ਤੋੜੇ ਬੰਨ੍ਹ ਦੇਣੇ ਆ, ਅਸੀਂ ਉਹ ਕਰ ਦੇਣਾ ਅਸੀਂ ਆ, ਮਤਲਬ ਇੱਕ ਵੀ ਇਹਦੇ ਨਾਲ ਲੜਨ ਲਈ ਵੀ ਆ ਸੇਵਾ ਕਰਨ ਵਾਲਿਆਂ ਦੀ ਵੀ ਬੜੀ ਗੱਲ ਵਾ, ਚਲੋ ਕਰਨੀ ਤੇ ਚਾਹੀਦੀ ਆ, ਪਰ ਮੈਨੂੰ ਇਹ ਦੱਸੋ ਵੀ ਜੇ ਆਪਾਂ ਇਹਨਾਂ ਚੀਜ਼ਾਂ ਨੂੰ ਜਿਹਨੂੰ ਆਪਾਂ ਕੁਦਰਤੀ ਆਫਤ ਨਹੀਂ ਕਰ ਕਹਿ ਸਕਦੇ, ਇਹ ਬੰਦੇ ਦੀਆਂ ਬਣਾਈਆਂ ਹੋਈਆਂ ਆਫਤਾਂ ਵਾ। ਬੰਦੇ ਦੀਆਂ ਬਣਾਈਆਂ ਆਫਤਾਂ ਕਿਵੇਂ ਆ ਵੀ ਜਦੋਂ ਆਪਾਂ ਏਕਾ ਕਰਨਾ ਹੀ ਨਹੀਂ, ਇਕੱਠੇ ਹੋ ਕੇ ਸਲਾਹ ਕੋਈ ਕਰਨੀ ਨਹੀਂ, ਮੰਨਣੀ ਨਹੀਂ ਕਿਸੇ ਦੀ ਇੱਕ ਦੂਜੇ ਦੀ, ਤੇ ਜੇ ਕੋਈ ਸਿਆਣਾ ਬੰਦਾ ਕਹਵੇ ਵੀ ਆਹ ਕੰਮ ਇਸ ਤਰ੍ਹਾਂ ਕਰੋ ਤੇ ਜਦੋਂ ਮੰਨਣੀ ਨਹੀਂ ਕਿਸੇ ਨੇ। ਹੁਣ ਸਾਰੇ ਦਿਮਾਗ ਤੇ ਉਹ ਤੁਹਾਨੂੰ ਅੱਗੇ ਬੜਾ ਦਿਮਾਗ ਤੇ ਤੁਹਾਨੂੰ ਬੜੀ ਵਾਰੀ ਸਮਝਾ ਚੁੱਕੇ ਆ, ਅੱਜ ਮੂਡ ਨਹੀਂ ਹੈਗਾ ਕੋਈ ਹਾਸੇ ਮਜ਼ਾਕ ਵਾਲਾ ਗੱਲ ਕਰਨ ਦਾ। ਸਾਡੇ ਲੋਕਾਂ ਨੂੰ ਤੇ ਇੰਨਾ ਵੀ ਨਹੀਂ ਪਤਾ ਹੋਣਾ ਵੀ ਆ ਪੰਜਾਬ, ਬਸ ਇਹਨਾਂ ਨੂੰ ਇੰਨਾ ਪਤਾ ਹੀ ਸਾਡਾ ਪੰਜਾਬ, ਆਪਣਾ ਪੰਜਾਬ, ਘਰ ਦੀ ਸ਼ਰਾਬ, ਤੇ ਮਤਲਬ ਪੰਜਾਬ ਆ ਜੀ, ਅਸੀਂ ਪੰਜਾਬੀ ਹੁੰਦੇ ਆ। ਬਹੁਤਿਆਂ ਨੂੰ ਤੇ ਵੀਰਾਂ ਨੂੰ ਇਹ ਵੀ ਨਹੀਂ ਪਤਾ ਹੋਣਾ ਪੰਜਾਬ ਬਣਿਆ ਕਿਸ ਤਰ੍ਹਾਂ ਵਾ। ਪੰਜ ਆਬ ਯਾਨੀ ਕਿ ਪੰਜ ਦਰਿਆ ਲੰਘਦੇ ਸੀ ਇਹ ਧਰਤੀ ਤੋਂ, ਇਹ ਨਹੀਂ ਕਹਿ ਸਕਦੇ ਪੰਜਾਬ ਚੋਂ, ਮਤਲਬ ਇਹ ਧਰਤੀ ਤੋਂ ਲੰਘਦੇ ਪੰਜ ਆਬ, ਜਦੋਂ ਪਹਿਲਾਂ ਨਾਂ ਇਹਦਾ ਨਹੀਂ ਹੁੰਦਾ, ਫਿਰ ਬਣ ਗਿਆ ਪੰਜਾਬ, ਪੰਜਾਂ ਦਰਿਆਵਾਂ ਦੀ ਧਰਤੀ, ਪੰਜ ਆਬ, ਆਬ ਮਤਲਬ ਦਰਿਆ।
ਪੰਜਾਂ ਦਰਿਆਵਾਂ ਦੀ ਧਰਤੀ ਤੇ ਬਣ ਗਿਆ ਪੰਜਾਬ। ਹੁਣ ਇੱਥੇ ਕਸੂਰਵਾਰ ਮੈਂ ਆਪਾਂ ਨੂੰ ਕਿਉਂ ਠਹਿਰਾਉਣ ਲੱਗਾ? ਮੈਂ ਕਿਸੇ ਨੂੰ ਵੀ ਨਹੀਂ, ਕਿਸੇ ਸਰਕਾਰਾਂ ਦੀ ਨਹੀਂ ਆਪਾਂ ਗੱਲ ਕਰਦੇ, ਕਿਸੇ ਦੂਜਿਆਂ ਦੀ ਨਹੀਂ ਗੱਲ ਕਰਦੇ, ਕਿਸੇ ਦੀ। ਇੱਥੇ ਕਸੂਰਵਾਰ ਆਪਾਂ ਆਪਣੇ ਆਪ ਨੂੰ ਦੱਸੀਏ ਵੀ ਅਸੀਂ ਕਸੂਰਵਾਰ ਆ, ਇਹ ਤੇ ਮੰਨਣਾ ਨਹੀਂ ਆਪਾਂ। ਇਹ ਆ ਜਿਹੜੀ ਆਫਤ ਆਈ ਆ, ਇਹਦੇ ਜ਼ਿੰਮੇਵਾਰ ਆਪਾਂ ਵਾਂ, ਆਪਾਂ ਲੋਕ ਆ। ਹੁਣ ਤੇ ਮਤਲਬ ਆਪਾਂ ਵੇਖਿਓ, ਟਰੈਕਟਰ ਚਾੜ ਦੋ, ਤੋੜੇ ਲਾ ਦੋ, ਟਰਾਲੀਆਂ ਭੰਨ ਦੋ, ਬੰਦੇ ਆ ਜਾਓ, ਸੇਵਾ ਕਰ ਲਓ, ਉਹ ਕਰ ਲਓ। ਤੇ ਜੇ ਇਹੋ ਹੀ ਇਕਜੁੱਟਾ ਪਹਿਲਾਂ ਕਿਤੇ ਕੋਈ ਸਲਾਹ ਗੱਲ ਕੀਤੀ ਹੁੰਦੀ, ਇਹੀ ਸਮਝਾਉਂਦਾ ਰਿਹਾ ਨਾ ਪਿੱਛੇ ਜੇ ਵੀ ਝੋਨਾ, ਮੈਂ ਨਹੀਂ ਕਹਿੰਦਾ ਵੀ ਝੋਨਾ ਮਾੜੀ ਗੱਲ ਆ, ਝੋਨਾ ਚੌਲ ਆ, ਚਲੋ ਬਾਸਮਤੀ ਲਾਈ ਜਾਵੇ ਤਾਂ ਹੋਰ ਵੀ ਜ਼ਿਆਦਾ ਵਧੀਆ, ਚੌਲ ਹੋਰ ਸਵਾਦ ਲੱਗਦੇ ਆ। ਪਰ ਮਸਲਾ ਹੁਣ ਇੱਥੇ ਅੜ ਗਿਆ ਕਿ ਜਦੋਂ ਦਾ ਸਾਨੂੰ ਉਹ ਕਹਿੰਦੇ ਨਾ ਵੀ ਆਪਣੇ ਮੁੱਖ ਮੰਤਰੀ ਸਾਹਿਬ ਨੇ ਜਦੋਂ ਦਾ ਇਹ ਸਰਚ ਕੀਤਾ ਵੀ ਬਟਨ ਨੱਪੋ ਤੇ ਪਾਣੀ ਮੋਟਰਾਂ ਚੋਂ ਬਾਹਰ, ਆਪਾਂ ਨੂੰ ਬਸ ਇੱਕ ਚੀਜ਼ ਦੇ ਇਹ ਉਹ ਤੇ ਬਣੀ ਸੀ ਵੀ ਕਿਤੇ ਲੋੜ ਪੈਣ ਤੇ ਵਰਤੋ, ਕਿਸੇ ਤਰੀਕੇ ਨਾਲ ਵਰਤੋ। ਅਸੀਂ ਤੇ ਖੜੇ ਹੀ ਪੈ ਗਏ, ਮੋਟਰਾਂ ਦੇ ਦੁਆਲੇ ਹੋ ਗਏ। ਹੁਣ ਗੱਲ ਉੱਥੇ ਆਣ ਕੇ ਜੁੜਨ ਡਈ ਆ ਜਿਹੜੀ ਆ ਪਿੱਛੇ ਤੁਹਾਨੂੰ ਮੈਂ ਰੌਲਾ ਪਾਉਂਦਾ ਰਿਹਾ ਵਾਂ ਵੀ ਆਪਾਂ ਪਾਣੀ ਬਚਾਓ। ਪਾਣੀ ਬਚਾਉਣ ਦਾ ਮਸਲਾ ਇਹ ਹੀ। ਹੁਣ ਲੋਕ ਕਈ ਕਈ ਵਿਚਾਰੇ ਇਹੋ ਜਿਹੇ ਵੀ ਹੈਗੇ ਹੀ, ਉਹ ਆਂਦੇ ਤੁਸੀਂ ਆਂਦੇ ਤੇ ਪਾਣੀ ਬਚਾਓ, ਪਾਣੀ ਤੇ ਆ ਹੀ ਬੜਾ ਗਿਆ। ਲੈ ਚਲੋ ਇਹ ਗੱਲਾਂ ਨਹੀਂ ਕਰਨ ਵਾ, ਇੱਕਾ ਵਿੱਚ ਜੀ ਤੇ ਕਰ ਪੈਂਦਾ ਤੁਹਾਡੀਆਂ ਵੇਖ ਕੇ, ਕਰੀਏ ਕੀ। ਸਰਦਾਰ ਜੀ, ਜੇ ਸਾਰੀ ਦੁਨੀਆ ਇਕੱਠੀ ਹੋਈ ਹੁੰਦੀ ਆ, ਮੋਟਰਾਂ ਨਾਲ ਝੋਨਾ ਨਾ ਲੱਗਦਾ, ਦਰਿਆਈ ਪਾਣੀ ਨਾਲ ਝੋਨਾ ਲੱਗਦਾ, ਦਰਿਆ ਆਪਣੇ ਖਲਾ ਖਾਲੇ ਜਾਂਦੇ, ਸੂਏ ਆਪਣੇ ਚੱਲਦੇ ਰਹਿੰਦੇ, ਖਾਲ ਆਪਣੇ ਪਿੰਡਾਂ 'ਚ ਚੱਲਦੇ ਰਹਿੰਦੇ, ਜਿਹੜੇ ਆਪਾਂ ਹੁਣ ਤੋੜੀ ਭੰਨੀ ਫਿਰਦੇ ਆ, ਬੰਦ ਹੀ ਕਰਦੇ ਆ। ਤੇ ਆਪਾਂ ਨੂੰ ਤੇ ਕਾਹਲੀ ਪਈ ਆ, ਖਾਲ ਖੂਲ ਪੂਰ ਦਈਏ, ਐ ਪੱਧਰਾ ਕਰ ਦਈਏ ਸਾਰਾ ਕੁਝ, ਉਹਦੇ ਬਾਅਦ ਝੋਨਾ ਲਾ ਦਈਏ, ਝੋਨਾ ਠੋਕੀਏ ਕਰਾਂ। ਹੁਣ ਲੱਗ ਗਏ ਝੋਨੇ, ਹੋ ਗਏ ਝੋਨੇ ਵਧੀਆ ਐਤਕੀ? ਪੁੱਛੋ ਉਹਨਾਂ ਨੂੰ ਜਾ ਕੇ। ਹੁਣ ਬਿਪਤਾ ਜਿਹਦੇ ਘਰ ਬਣੀ ਆ ਉਹਨੂੰ ਤੇ ਪਤਾ ਵਾ, ਦੂਜੇ ਨੂੰ ਜਿਹਦੇ ਤੇ ਬਣ ਗਈ ਉਹਨੂੰ ਤੇ ਪਤਾ ਵਾ ਵੀ ਕੀ ਹੋ ਗਿਆ। ਹੁਣ ਅੱਜ ਨੂੰ ਆਹ ਗੱਲ ਦੱਸੀਏ ਉਹ ਰੋ ਪਿੱਟ ਕੇ ਆਖਣਗੇ ਵੀ ਦੱਸੋ ਵੀਰਾ ਕੀ ਕਰਨਾ ਚਾਹੀਦਾ ਹੈ ਸਾਨੂੰ, ਕਿਵੇਂ ਹੋਣਾ ਚਾਹੀਦਾ ਸੀ। ਅੱਜ ਉਹ ਗੱਲਾਂ ਉੱਥੇ ਹੀ ਆ ਗਈਆਂ ਵੀ ਤੁਹਾਨੂੰ ਇਕਜੁੱਟ ਹੋ ਕੇ ਦਰਿਆਈ ਪਾਣੀ ਨਾਲ ਝੋਨਾ ਲਾਉਣਾ, ਨਹੀਂ ਤੇ ਨਹੀਂ ਲਾਉਣਾ, ਨਹੀਂ ਤੇ ਫਸਲ ਨਹੀਂ ਲਾਉਣੀ। ਮੋਟਰਾਂ ਨਾਲ ਉਹ ਸਬਜ਼ੀਆਂ ਲਾਓ, ਸਬਜ਼ੀਆਂ ਲਾਓ, ਖੇਤੀਬਾੜੀ ਕਰੋ, ਬਾਗ ਲਾਓ।
ਹੋਰ ਵੀ ਬੜਾ ਫਲ ਫਰੂਟ ਲਾਓ, ਮਤਲਬ ਬੜਾ ਕੁਛ ਆ ਜੀ। ਤੇ ਜਿਹੜੇ ਪਾਣੀ ਘੱਟ ਖਾਂਦੀਆਂ ਇਹ ਚੀਜ਼ਾਂ, ਤੇ ਸਾਰਾ ਪਾਣੀ ਜਿਹੜਾ ਸੀ ਉਦੋਂ ਮਰਨਾ ਨੇ ਆਪਾਂ ਭੁੱਖੇ ਪਾਣੀ ਹੁਣੋਂ, ਸੂਏ ਸੁੱਕੇ ਹੁੰਦੇ ਆ, ਆ ਜਿਹੜੇ ਬੜੇ ਬੜੇ ਦਰਿਆ ਸੁੱਕੇ ਫਿਰਦੇ ਹੁੰਦੇ, ਪੰਜਾਬ ਪੰਜਾਬ ਹੀ ਆਪਣੇ ਸੁੱਕੇ ਫਿਰਦੇ ਹੁੰਦੇ ਆ। ਉਦੋਂ ਆਪਣਾ ਇਹ ਗੰਨਾ ਵੱਲ ਧਿਆਨ ਨਹੀਂ ਆ। ਤੇ ਹੁਣ ਸਾਰਾ ਜ਼ੋਰ ਲੱਗਣ ਡਿਆ ਸਾਡਾ, ਭੱਜੇ ਹੀ ਜਾਂਦੇ ਆ, ਸੇਵਾ ਕਰ ਦੇਣੀ ਆ। ਕੋਠਿਆਂ ਤੇ ਚੜ੍ਹ ਚੜ੍ਹ ਬੜਾ ਦੱਸਦੇ ਆ ਜਾ ਜਾ ਕੇ, ਅਸੀਂ ਉਹਨਾਂ ਘਰ ਆਹ ਖਵਾਈ, ਅਸੀਂ ਉਹਨਾਂ ਨੂੰ ਆਹ ਪਿਆਈ। ਲੀਡਰ ਆਪਣੀ ਰਾਜਨੀਤੀ 'ਚ ਲੱਗੇ ਆ। ਅੱਜ ਇੱਥੇ ਪਤਾ ਨਹੀਂ ਕਿਸ ਸਿਰੇ ਤੋਂ ਲੜਦਾ ਉਹ ਆਪਸ ਵਿੱਚ ਹੀ, ਇੱਕੇ ਪਾਰਟੀ 'ਚ ਲੜੀ ਜਾਂਦਾ ਉਹ। ਦੱਸ ਹੈ ਕੋਈ ਗੱਲ ਕਰਨ ਵਾਲੀ ਇਹਨਾਂ ਦੀ? ਉਹ ਚਾਚਾ ਭਤੀਜਾ ਇੱਥੇ ਪਤਾ ਨਹੀਂ ਕਿਹੜੇ ਮੈਂ ਵੇਖਣ ਡਿਆ ਉਸ ਵੇਲੇ ਲੀਡਰ, ਉਹ ਹੀ ਜੁੰਡੇ ਜੁੰਡੀ ਹੋਣ ਨੂੰ ਫਿਰਦਾ ਹੈ ਇੱਕੇ ਪਾਰਟੀ ਦੇ ਹੀ। ਵੀ ਬਿਪਤਾ ਕੀ ਆ ਫਿਰ, ਗੱਲ ਤੇ ਉਹ ਆ ਗਈ ਨਾ, ਬਿਪਤਾ ਉਹਦੀ ਆ ਜਿਹਤੇ ਪੈ ਗਈ ਆ। ਕਿਤੇ ਇਹ ਮਸਲਾ ਆਪਾਂ ਆਮ ਹੀ ਵੇਖਦੇ ਆ, ਸੌ ਘਰ ਤੇ ਬਿਪਤਾ ਪਈ ਹੋਵੇ ਤੇ ਵੀਹਾਂ ਤੇ ਨਾ ਪਈ ਹੋਵੇ ਨਾ, ਉਹ ਵੀ ਨਹੀਂ ਤੁਰਦੇ। ਵੀਹਾਂ ਤੇ ਪਈ ਹੋਵੇ ਤੇ ਸੌ ਤੇ ਨਾ ਪਈ ਹੋਵੇ ਤੇ ਉਹ ਵੀ ਆਂਦੇ ਵੀ ਕੋਈ ਨਹੀਂ। ਐਗਜ਼ਾਮਪਲ ਜਿਸ ਤਰ੍ਹਾਂ ਮਰਜ਼ੀ ਬਣਾ ਲਓ ਯਾਰ, ਗੱਲ ਕਾਹਦੀ ਵੀ ਉਦੋਂ ਸਾਥ ਨਹੀਂ ਦੇਣਾ, ਜਦੋਂ ਆਪ ਤੇ ਪੈਣੀ ਆ ਫਿਰ ਚੀਕਾਂ ਵੱਜਣੀਆਂ, ਫਿਰ ਫੜ ਲਓ ਫੜ ਲਓ ਫਲਾਣਿਆ ਉੱਧਰ ਨੂੰ ਭੱਜ ਜਾ, ਢੀਂਗਰੇ ਨੂੰ ਉੱਧਰ ਛੱਡ ਆਓ, ਕਿਸੇ ਨੂੰ ਉੱਧਰ ਲੈ ਜਾਓ। ਹੈਂ ਹਾਂਜੀ, ਹੁਣ ਤੁਹਾਨੂੰ ਕਈ ਵਾਰੀ ਇਹ ਗੱਲ ਸਮਝਾਈ ਆ ਪਿੱਛੇ ਜੇ ਆ ਮੇਰੀਆਂ ਆਡੀਓ ਉਦੋਂ ਮੈਂ ਪਾਈਆਂ ਸੀ ਬੜੀਆਂ, ਰੌਲਾ ਪਾਉਂਦਾ ਰਹਿ ਗਿਆ। ਮੈਂ ਆਪਣੀ ਖੇਤੀਬਾੜੀ ਨਹੀਂ ਕੀਤੀ ਐਤਕੀ, ਐਤਕੀ ਮੈਂ ਆਪਣੀ ਖੇਤੀਬਾੜੀ ਉਹ ਦੱਸੂਗਾ ਜੇ ਉਹ ਵੀ ਤਰੀਕਾ ਤੁਹਾਨੂੰ, ਅਜੇ ਰਹਿਣ ਦੋ, ਮੈਂ ਲਾਉਣਾ ਹੀ ਕੁਛ ਨਹੀਂ। ਮੈਂ ਐਤਕੀ ਜੇ ਝੋਨਾ ਵੀ ਨਹੀਂ ਲਾਉਣਾ, ਮੈਂ ਲਾਉਣਾ ਹੀ ਕੁਛ ਨਹੀਂ। ਮੈਂ ਪਾਣੀ ਆਂਦੇ ਪਾਣੀ ਲੈ, ਨਵੀਆਂ ਗੱਲਾਂ, ਪਾਣੀ ਕਿੱਥੋਂ ਆਊ, ਕਿੱਥੇ ਖੇਤੀ ਕਰਾਂਗੇ, ਉਹ ਪੁੱਛ ਲਓ ਜਿੱਧਰ ਆਏ ਪਾਣੀ। ਫਿਰ ਮੰਨਣੀ ਨਹੀਂ ਕਿਸੇ ਦੀ ਗੱਲ, ਕੋਈ ਸਲਾਹ ਸਿਆਣੇ ਨਹੀਂ, ਉਲਟੀਆਂ ਦੱਸਣੀਆਂ ਜਾਣੀਆਂ ਗੱਲਾਂ ਵੀ ਉਹ ਨਹੀਂ ਠੀਕ ਬੰਦਾ, ਉਹ ਹਿੱਲ ਗਿਆ ਹੀ। ਹੁਣ ਠੀਕ ਆ, ਸੈੱਟ ਜੇ, ਖੁਸ਼ ਜੇ। ਉਹ ਵੀ ਇਸ ਤਰ੍ਹਾਂ ਦੇ ਹੀ ਆ ਜਿੱਥੇ ਹੜ੍ਹ ਆਏ, ਉਹ ਉਹ ਵੀ ਬੰਦੇ ਇਸ ਤਰ੍ਹਾਂ ਦੇ ਹੀ ਆਪਣੇ ਵਰਗੇ ਹੀ ਆ। ਤੇ ਤੁਹਾਡੇ ਭਾਣੇ ਕਿਤੇ ਜੇ ਉਹਨਾਂ ਤੇ ਵਿਪਤਾ ਬਣੀ ਹੈ ਤੇ ਉਹ ਬੜੇ ਸਿਆਣੇ ਆ, ਉਹ ਵੀ ਆਪਣੇ ਵਰਗੇ ਹੀ ਜੇ। ਉੱਥੇ ਵੀ ਕੋਈ ਸਾਡਾ ਵਰਗਾ ਕੋਈ ਸਮਝਾਉਣ ਡਿਆ ਹੋਣਾ, ਆਂਦੇ ਹੋਣੇ ਵੀ ਗੁਰੂ ਆਪਾਂ ਇਦਾਂ ਕਰੋ, ਜੇ ਝੋਨੇ ਨਾ ਲਾਈਏ ਤੇ ਨਹਿਰੀ ਪਾਣੀ ਵਾਲੇ ਬੰਨੇ ਧਿਆਨ ਦਈਏ, ਮੋਟਰਾਂ ਮਾਟਰਾਂ ਬੰਦ ਰੱਖੀਏ ਤੇ ਰਲ ਮਿਲ ਕੇ ਸਰਕਾਰਾਂ ਅੱਗੇ ਵਾਸਤਾ ਪਾਈਏ, ਰਲ ਮਿਲ ਕੇ ਬਹੀਏ ਜਾ ਕੇ ਕਰਾਂ ਬੰਨਾਂ ਦੇ ਉੱਤੇ, ਹੂੰ ਵੀ ਕਰੀਏ ਕੋਈ ਆਪਣਾ ਹਿੰਮਤ ਕਰੀਏ।
ਇੱਕ ਨੇ ਕੀਤੀ ਸੀ ਨਾ ਇੱਕ ਨਹਿਰਾਂ 'ਚ ਟੱਕ ਤੇ ਬੰਨ ਜਟਾਣਾ, ਪਿੱਛੇ ਜੇ ਨਾਂ ਸੁਣਿਆ ਇਹ ਨਾ, ਇੱਕੇ ਬੰਦੇ ਨੇ ਕਰਤਾ ਇਹ ਨਾ ਕੰਮ ਜਦੋਂ ਕਰਨ ਤੇ ਆਇਆ ਸੀ। ਦੱਸਿਆ ਨਾ ਸਿੱਧੂ ਮੂਸੇਵਾਲੇ ਨੇ ਵੀਰ ਸਾਡੇ ਨੇ। ਫਿਰ ਜਟਾਣਾ ਆਊ, ਹੁਣ ਤੇ ਜਟਾਣੇ ਨੂੰ ਉਡੀਕਦੇ ਰਹੋ। ਤੁਸੀਂ ਜਟਾਣੇ ਨਾ ਬਣਿਓ, ਤੁਸੀਂ ਨਾ ਬਣਿਓ ਜਟਾਣਾ, ਤੁਸੀਂ ਨਾ ਬਣਿਓ ਸਿਆਣੇ ਵੀ ਅਸੀਂ ਵੀ ਕੋਈ ਗੱਲ ਕਰੀਏ ਵੀ ਭਰਾ ਸਾਡਿਓ ਸਾਨੂੰ ਨਹਿਰਾਂ 'ਚ ਪਾਣੀ ਦਿਓ, ਸਾਡੇ ਸੂਇਆਂ 'ਚ ਪਾਣੀ ਘੱਲੋ, ਸਾਡਾ ਤੇ ਖਾਲ ਕਢਾਓ, ਖਾਲ ਮੈਂ ਤੇ ਨਿਕਲਣੇ ਚਾਹੀਦੇ। ਅਸੀਂ ਆਪ ਉੱਥੇ ਸਾਡਾ ਨੱਪੀ ਫਿਰਦੇ ਆ ਸਾਡੇ ਬੰਦੇ ਦੇ, ਸਾਡੇ ਤੇ ਆਪ ਤੇ ਨੱਪੀ ਫਿਰਦਾ ਆ। ਹੁਣ ਕੀ ਕਰੀਏ? ਕੱਲ ਕੱਲ ਮਿਲਾ ਕੇ ਵੀ ਹੜ੍ਹਾਂ ਵਾਲੀ ਸਥਿਤੀ ਬਹੁਤ ਮਾੜੀ ਹੈ। ਵੀਡੀਓ ਇਹੋ ਪਈ ਜਾਣੀ ਆ, ਇੱਥੇ ਇੰਨੀਆਂ ਮੱਝਾਂ ਰੁੜ ਗਈਆਂ, ਇੱਥੇ ਇੰਨੇ ਰੁੜ ਗਏ, ਇੱਥੇ ਆਹ ਹੋ ਗਿਆ, ਇੱਥੇ ਇੰਨੇ ਮਰ ਗਏ, ਇੰਨੇ ਬਚ ਗਏ, ਇੰਨੇ ਡੁੱਬ ਗਏ, ਇੰਨੇ ਤਰ ਗਏ। ਖਬਰਾਂ ਹੀ ਆਉਣੀਆਂ ਵਾ, ਆਹ ਖਬਰ ਨਹੀਂ ਲੱਗਣੀ ਜਿਹੜੀ ਮੈਂ ਤੁਹਾਨੂੰ ਮੁੱਢ ਸ਼ੁਰੂ ਕੀਤਾ ਸੀ ਅੱਜ ਤੋਂ ਤਿੰਨ ਮਹੀਨੇ ਪਹਿਲਾਂ। ਇਹ ਗੱਲ ਨਹੀਂ ਬਣਨੀ ਵੀ ਆਓ ਚੱਲੀਏ, ਆਪਾਂ ਵੀ ਕੋਈ ਹਿੰਮਤ ਮਾਰੀਏ, ਆਪਾਂ ਵੀ ਬੰਦੇ ਹੀ ਆ, ਆਪਾਂ ਨੂੰ ਕੀ ਹੋਇਆ, ਤੁਰੋ ਪਿੰਡੋਂ ਪਿੰਡੀ, ਸੜਕਾਂ ਰੋਕਣੀਆਂ ਮਾਰਨੀਆਂ ਬਸ। ਇਹੋ ਜਿਹੇ ਕੰਮ ਆਪਾਂ ਨੂੰ ਆਉਂਦੇ ਆ ਤੇ ਇਹ ਜੀ ਸ਼ੈ ਕੋਈ ਕੋਈ ਨਾ ਕੋਈ ਵੀਰ ਸੱਜਣ ਦੇ ਦਿੰਦਾ, ਰੋਕ ਦੋ ਸੜਕੀ, ਰੋਕ ਦੋ, ਬੰਨ ਨਾ ਦਿਓ। ਹੁਣ ਰੋਕੋ ਪਾਣੀ ਨੂੰ, ਹੁਣ ਕਿਸ ਤਰ੍ਹਾਂ ਰੋਕਣਾ ਪਾਣੀ ਨੂੰ ਆਪਾਂ? ਹਮਦਰਦੀ ਆ, ਦੁੱਖ ਆ, ਨੁਕਸਾਨ ਹੋਏ ਦਾ, ਪਰ ਆ ਤੁਹਾਡੀ ਅਕਲ ਤੇ ਕੋਈ ਅਫਸੋਸ ਵੀ ਨਹੀਂ ਕੀਤਾ ਜਾ ਸਕਦਾ। ਚੰਗਾ ਜੀ, ਸਤਿ ਸ੍ਰੀ ਅਕਾਲ। ਸਮਝੋ, ਸਿਆਣੇ ਬਣੋ, ਰਲ ਕੇ ਚੱਲੋ। ਬੜੀ ਵਾਰੀ ਸਮਝਾ ਚੁੱਕਾ, ਨਹੀਂ ਸਮਝਣਾ ਤੇ ਤੁਹਾਡੀ ਮਰਜ਼ੀ ਭਰਾ, ਲਓ ਨਜ਼ਾਰੇ ਫਿਰ।